ਚਲਿਏ, ਯੁਵਰਾਜ ਆ ਜਾਓ।
ਚਲੋ ਆ ਜਾਓ ਯੂਵੀ, ਚੱਲ।
ਸੋ ਉੱਥੇ ਵੀ ਆਪਣੀ ਸਾਰੀ ਫੈਮਿਲੀ ਆ ਰਹੇ ਆ, ਮੰਮੀ ਪਾਪਾ ਹੋਰੀ ਵੀ ਹਨਾ।
ਥੋੜਾ ਤਾਂ ਬੀੜੀ ਵੇ ਵੀਰਾ, ਬਾਗਾਂ ਵੱਲ ਜਾਵੀਂ ਵੇ। ਲਓ ਜੀ, ਆਪਣੇ ਦੀਪਮਾਲਾ ਪੈਣੀ ਸ਼ੁਰੂ ਹੋ ਗਈ ਆ।
ਡੈਕੋਰੇਸ਼ਨ ਨਾਲ ਕੜਾਹੀਆਂ ਵੀ ਚੜ ਗਈਆਂ। ਨੀਤੂ ਨੇ ਅਟੈਕ ਕਰ ਦੇਣਾ ਕੜਾਹੀਆਂ ਦੇ।
ਆਹੋ ਹਾਂ, ਮੈਂ ਕਰ ਦੇਣਾ।
ਕਰੀ ਕਰੀ ਬਰਾੜ ਸਾਹਿਬ।
ਇਹ ਕੜਾਈ ਚੜ ਗਈ।
ਹਾਂ ਠੀਕ ਹੈ ਜੀ।
ਹਾਂ,
ਅੱਗੇ ਖੜੇ ਆ। ਆਏ ਮਾਰਦੀ ਫੂਕਾ। ਮੁੰਡਾ ਨਾ ਡਿੱਗ ਪਏ।
ਤੈਨੂੰ ਸੜ ਤੂੰ ਆਪ ਨਹੀਂ ਲੱਗਦਾ। ਸਤਿ ਸ਼੍ਰੀ ਅਕਾਲ ਜੀ, ਅੱਜ ਹੈਗਾ Day-2 ਤੇ ਰਾਤ ਦੇ 12 ਵੱਜ ਗਏ ਦੇਖੋ।
11:35 ਕੇ 12 ਵਜੇ
11:30 ਹੀ ਆ, 12 ਹੀ ਆ
ਦੇਖੋ ਮੁੰਡਾ ਕੱਲ ਦਾ ਕਾਰਡਾਂ ਦੀ ਲਿਸਟ ਬਣਾ ਰਿਹਾ, ਬਹੁਤ ਮਿਹਨਤ ਕਰ ਰਿਹਾ।
ਤੇ ਹਜੇ ਤੱਕ ਲਿਸਟ ਨਹੀਂ ਬਣੀ।
ਹਾਂ, ਕੱਲ ਨੂੰ ਕਾਰਡ ਵੀ ਆ ਜਾਣੇ ਬਣ ਕੇ। ਸਾਰੇ ਜਣੇ ਬੈਠੇ ਇਧਰੋਂ।
ਇੱਧਰ ਜਬਰਾਜ ਸਿੰਘ ਵੀ ਬੈਠਾ।
ਹਾਂ, ਉਹ
ਆਹ ਕੰਬਲ ਲੈ ਕੇ ਪੈ ਗਿਆ ਤੇ ਮੈਂ
11:30 ਵਜੇ ਮਾਮੇ ਦੇ ਵਿਆਹ ਦੀ ਖੁਸ਼ੀ 'ਚ ਅਜੇ ਨੀਂਦ ਨਹੀਂ ਆਉਂਦੀ।
ਹਾਂ,
ਹਾਂ ਇਧਰੋਂ ਮੈਂ ਵੀ ਕੰਬਲ ਲਈ ਪਿਆ। ਆਹ ਦੇਖੋ ਵਿਆਹ ਵਾਲਾ ਮੁੰਡਾ ਪੈ ਗਿਆ ਜਾ ਕੇ ਜਲਦੀ।
ਮੰਮੀ ਨੀ ਸ਼ਾਲ ਲਪੇਟੀ ਬੈਠੀਆਂ ਐ ਹੀ ਆ, ਤੁਹਾਨੂੰ ਸ਼ਾਲਾਂ 'ਚ ਹੀ ਲੈ ਜਾਈਏ ਵਿਆਹ ਤੇ।
ਨਹੀਂ ਤੇ ਦੁੱਲਾ ਸੌਂ ਵੀ ਗਿਆ ਜਾ ਕੇ, ਚਾਚਾ ਵੀ ਪੈ ਗਿਆ, ਦੋਨੋਂ ਪਿਓ ਪੁੱਤ ਪੈ ਗਏ ਜਾ ਕੇ।
ਕਿੰਨੇ ਬੰਦੇ ਹੋ ਗਏ ਦੇਖ ਲੈ।
ਉਹੀ ਤਾਂ ਗੱਲ ਆ, ਮਾਸੀ ਕਹਿੰਦੀ ਉਹ ਜ਼ਿਆਦੇ ਕੰਮ ਕਰਕੇ ਹਟਿਆ, ਹਾਲਾਂਕਿ ਦੋਨੇ ਵਿਹਲੇ ਸੀ।
ਹਾਂ ਲੱਗੀ ਹੋਈ ਹੈ ਦੂਜੀ ਸੰਗਤ।
10 ਲਾ ਲਾ ਸਿੱਧਾ ਹੀ 10।
ਜਸਵੀਰ ਆਪਦੇ ਪੁੱਠੇ ਹੱਥਾਂ ਨਾਲ ਲਿਖਦਾ ਆ।
ਕੱਲ ਨੂੰ ਕਾਰਡ ਵੀ ਵੰਡਣ ਜਾਣਾ ਹੈ। ਕਾਰਡ ਆ ਜਾਣੇ ਬਣ ਕੇ, ਸ਼ਾਇਦ ਕੱਲ ਨੂੰ ਚਲੇ ਜਾਣ।
ਕਾਰਡ ਕੱਲ ਨੂੰ ਆ ਜਾਣੇ ਆ। ਇਹ ਕਾਰਡ ਨਹੀਂ ਲਿਖਦੇ ਪਏ, ਇਹ ਭਾਜੀਆਂ ਲਿਖਦੇ ਪਏ ਆ ਹੁਣ।
ਲਓ ਜੀ ਅਸੀਂ ਰੈਡੀ ਹੋ ਗਏ। ਤੁਹਾਨੂੰ ਪਤਾ ਵਿਆਹ ਦਾ ਦੁੱਲੇ ਦਾ ਚੱਲ ਹੀ ਰਿਹਾ, ਉਹਦੇ ਵਿੱਚ ਕਰਨਾ ਆਪਣੇ ਰਿਲੇਟਿਵ ਆ, ਉਹਨਾਂ ਦੇ ਵੈਡਿੰਗ ਆ ਬੇਟੀ ਦੀ ਉਹਨਾਂ ਦੀ, ਸੋ ਉੱਥੇ ਚੱਲੇ ਆ। ਮੈਂ ਇੱਕ ਚੱਲਿਆ, ਯੁਵਰਾਜ ਚੱਲਿਆ ਤੇ ਨਵਨੀਤ।
ਹੋਰ ਕੀ,
ਹਾਂ ਸੋ ਆਪਣੀ ਤਾਂ ਵੈਡਿੰਗ ਆ, ਮੈਂ ਵਾਲਾ ਕੋਟ ਪੈਂਟ ਪਾਉਣ ਲੱਗਿਆ। ਚਲਿਏ ਯੁਵਰਾਜ ਆ ਜਾਓ।
ਚਲੋ ਆ ਜਾਓ ਯੂਵੀ, ਚੱਲ।
ਸੋ ਉੱਥੇ ਵੀ ਆਪਣੀ ਸਾਰੀ ਫੈਮਿਲੀ ਆ ਰਹੇ ਆ, ਮੰਮੀ ਪਾਪਾ ਹੋਰੀ ਵੀ ਹਨਾ, ਮੰਮੀ ਆਉਣਗੇ, ਬ੍ਰਦਰ ਭਾਬੀ ਸਾਰੇ ਹੋਣਗੇ, ਦੀਦੀ ਹੋਣਗੇ, ਸਾਰਿਆਂ ਨੂੰ ਮਿਲਾਵਾਂਗੇ। ਸੋ ਉਹਨਾਂ ਦੇ ਵੀ ਜਾਣਾ ਜ਼ਰੂਰੀ ਸੀ ਹਨਾ। ਚਲੀਏ ਜੁਵੀ। ਸੋ ਬਹੁਤ ਹੀ ਸੋਹਣਾ ਫੰਕਸ਼ਨ ਰੱਖਿਆ ਉਹਨਾਂ ਨੇ ਵੀ। ਚੱਲਦੇ ਆ ਹੁਣ ਆਪਾਂ ਲਈ ਵਿਆਹ 'ਚ ਪਹੁੰਚ ਚੁੱਕੇ ਆ। ਸੀਰਤ ਕਿਵੇਂ ਆ? ਭਾਬੀ ਵੀ ਆ, ਸਾਰੇ ਆ ਗਏ।
ਵਧੀਆ ਵਧੀਆ। ਉਹ ਦੇਖਿਓ,
ਉਹ ਦੇਖੋ ਦੋਨੋਂ ਭਰਾ ਇਕੱਠੇ ਹੋ ਗਏ ਆ ਫਿਰ। ਚਲੋ ਹੁਣ ਖੜੇ ਰਹੋ,
ਨੱਚ ਲੋ।
ਨੱਚੀ ਚਲੋ ਇੱਥੇ ਖੜ ਗਏ। ਲਓ ਜੀ ਕਰ ਰਹੇ ਆ ਇੰਜੋਏ ਵਿਆਹ ਦੇ ਵਿੱਚ ਪੂਰਾ। ਕੀ ਖਾਂਦੇ ਹੋ? ਪ੍ਰੀ ਵੈਡਿੰਗ ਚੱਲ ਰਹੀ ਆ ਸਾਹਮਣੇ ਸਕਰੀਨ ਦੇ ਉੱਪਰ, ਬਹੁਤ ਸੋਹਣੀ। ਮੰਮੀ ਕਿਵੇਂ ਆ? ਠੀਕ ਆ? ਮੰਮੀ ਹੋਰੀ ਵੀ ਆਇਆ, ਦੀਦੀ ਠੀਕ ਆ? ਲਓ ਜੀ ਹੁਣ ਆਪਾਂ ਕਰਨ ਲੱਗੇ ਇੱਕ ਫੋਟੋ ਸਾਰਿਆਂ ਨਾਲ। ਦੀਦੀ ਵੀ ਆ ਗਏ, ਮੰਮੀ ਵੀ, ਸਾਰੇ ਜਾਣੇ ਆ।
ਇੱਧਰ ਨੂੰ ਦੇਖੋ ਇਹਨੂੰ।
ਹੱਸ ਲਾ।
ਲਓ ਜੀ, ਹੁਣ ਅਸੀਂ ਜਾਣ ਲੱਗੇ ਹਾਂ ਵਾਪਸ। ਚੰਗਾ ਬਈ, ਬਿੱਟੂ ਵੀ ਚੱਲਿਆ। ਚੰਗਾ, ਬਾਏ ਕਰ ਦੋ, ਬਾਏ ਕਰ ਦੋ ਸਾਰੇ ਜਾਣੇ। ਚੰਗਾ ਮੰਮੀ, ਚੰਗਾ, ਠੀਕ ਆ, ਚਲੋ ਬਈ ਭੱਜੋ।
ਬਾਏ ਬਾਏ, ਚੰਗਾ ਪੁੱਤ।
ਲਓ ਜੀ, ਸ਼ਾਪਿੰਗ ਚੱਲ ਰਹੀ ਆ। ਹਾਂ, ਦਿਖਾਇਓ।
ਵਧੀਆ ਲੱਗਦਾ, ਵਧੀਆ ਨਾ? Is also good. ਯੂਵੀ ਕਹਿੰਦਾ ਸਭ ਤੋਂ ਜ਼ਿਆਦਾ ਸੋਹਣਾ ਵਾ।
ਇਹ ਯੂਵੀ ਰੱਖ ਲੂਗਾ।
ਆ ਲੈ ਫੋਨ ਨੂੰ ਇਹ ਬਣਾ ਦਿੰਦੇ ਆ।
ਲਓ ਜੀ, ਸ਼ੋਰੂਮ ਤੇ ਪਹੁੰਚ ਚੁੱਕੇ ਆ ਆਪਣੀ ਵਰਕਸ਼ਾਪ ਦੇ ਵਿੱਚ।
ਫਾਈਨਲੀ ਅੱਜ ਸਾਡੇ ਵੀ ਡਰੈਸਸ ਰੈਡੀ ਹੋਣ ਲੱਗੀਆਂ ਨੇ ਤੇ ਆ ਦੇਖੋ, ਉਹਦਾ ਟਰੇਸ ਬਣਨ ਲੱਗ ਗਿਆ।
ਹਾਂ, ਦਲਵੀਰ ਦੇ ਵਿਆਹ ਲਈ ਜਿਹੜੀ ਨਵਨੀਤ ਹੋਰਾਂ ਨੇ ਡਰੈਸ ਪਾਉਣੀ ਆ।
ਲਹਿੰਗਾ ਆਪਾਂ ਪਾਵਾਂਗੇ ਲਹਿੰਗਾ।
ਬਬਲੂ ਬਣਾ ਰਿਹਾ। ਬਬਲੂ ਟਰੇਸ बढ़िया बनाएगा फिर। ਬਬਲੂ ਟਰੇਸ ਤੋਂ ਅੱਛਾ ਬਣਾਤਾ ਹੈ। ਸਾਡੇ ਮਾਸਟਰ ਜੀ ਆ, ਇਹ ਕਲਾਕਾਰੀ ਕਰਦੇ ਆ ਪੂਰੀ।
ਹਾਂ, ਆ ਹੈਗਾ ਆ ਦਮਨ ਦਾ, ਆਪਾਂ ਡਰੈਸ ਬਣਾਉਣੀ ਆ, ਬਹੁਤ ਸੋਹਣੀ ਬਣੂਗੀ ਇਸ ਕਲਰ ਦੇ ਵਿੱਚ।
ਹਾਂ
ਤੇ ਆ ਮੇਰੀ ਤੇ ਜੋਤ ਦੀ ਆ। ਮੰਮੀ ਉਹਨਾਂ ਦੇ ਇਸ ਕਲਰ ਦੇ ਉੱਤੇ ਲਹਿੰਗਾ ਆ, ਦੁਪੱਟਾ।
ਹਾਂ, ਇਹਨਾਂ ਦਾ ਲਹਿੰਗਾ ਬਣਨਾ ਬਹੁਤ ਸੋਹਣਾ।
ਮੰਮੀ ਉਹਨਾਂ ਦੇ ਸੇਮ ਇਦਾਂ ਦੇ ਸੂਟ ਬਣਾਵਾਂਗੇ ਲਹਿੰਗੇ ਨਾਲ ਦੇ।
ਬਿਲਕੁਲ। ਤੇ ਮੇਰੀ ਪੱਗ ਹੈ ਕਲਰ ਦੀ।
ਹਾਂ,
ਹਾਂ, ਸੇਮ ਇਹਨੂੰ ਵੇਖ ਕੇ ਤਾਂ ਸੇਮ ਲੱਗਦੀ ਆ। ਪਹਿਲਾਂ ਸਾਨੂੰ ਡਾਊਟ ਹੋ ਗਿਆ ਸੀ ਪੱਗ ਵੀ ਸੇਮ ਨਹੀਂ ਰਲ ਰਹੇਗੀ।
ਏਦਾਂ ਹੀ ਆ, ਪਰ ਸੇਮ ਹੀ ਆ।
ਕਲਰ ਬਹੁਤ ਸੋਹਣਾ ਬਾਈ। ਬਬਲੂ, ਕੈਸਾ ਕਲਰ ਲਗਾ ਤੁਝੇ ਬਾਈ? ਅੱਛਾ ਹੈ ਨਾ ਕਲਰ?
ਲਾਈਟ ਸੂਟ ਦੇ ਉੱਤੇ ਡਾਰਕ ਵਰਕ ਹੋਊਗਾ, ਕਿਉਂਕਿ ਥੋੜਾ ਜਿਹਾ ਦੇਖਣਾ ਸੀ, ਮੰਮੀ ਉਹਨਾਂ ਨੇ ਵੀ ਸੂਟ ਪਾਣੇ ਸੀ, ਉਹਨਾਂ ਨੇ ਲਾਈਟ ਹੀ ਪਾਉਣੇ ਸੀਗੇ।
ਦੇਖੋ ਆਪਣਾ fanostyle ਟੀਮ ਲੱਗੀ ਹੋਈ ਆ। ਆਹ ਦੇਖੋ, ਆ ਗਈਆਂ ਕੁੜੀਆਂ ਵੀ ਆਪਣੀਆਂ। ਬੇਨਤੀ ਹੈ ਬੰਦੇ ਸਾਡੇ ਪੂਰੇ। ਨੇ ਬਹੁਤ ਜ਼ਿਆਦਾ ਟਾਈਮ ਲਾ ਕੇ ਸੂਟ ਪਸੰਦ ਕੀਤਾ ਤੇ ਕੀ ਕਰਾਇਆ ਪਸੰਦ ਮੈਂ ਆ।
ਹਾਂ, ਪਤਾ ਕੀ ਗੱਲ ਆ, ਅੱਗੇ ਐ ਹੁੰਦਾ ਸੀ, ਅੱਗੇ ਮੈਨੂੰ ਜਿਹੜਾ ਸੂਟ ਸੋਹਣਾ ਆਉਂਦਾ ਸੀ ਮੈਂ ਚੱਕ ਲੈਂਦੀ ਸੀ। ਹੁਣ ਜਗਮੀਤ ਜਦੋਂ ਦੇ ਪੱਗ ਬੰਨਣ ਲੱਗਿਆ, ਨਾਲ ਉਹ ਵੀ ਪ੍ਰੋਬਲਮ ਹੋ ਜਾਂਦੀ ਹੈ ਵੀ ਪੱਗ ਨਾਲ ਵੀ ਮੈਚ ਹੋਣਾ ਚਾਹੀਦਾ।
ਆਹ ਦੇਖੋ, ਉਹ ਸਾਹਮਣੇ ਜਿਹੜਾ ਸੂਟ ਆ ਉਹੀ ਡਿਜ਼ਾਈਨ ਆ।
ਹਾਂ, ਪਰ ਇਹ ਯੈਲੋ ਕਲਰ ਚ ਆ।
ਆਹ ਦੇਖੋ, ਆ ਡੰਮੀ ਤੇ ਵੀ ਆਪਣਾ। ਹਾਂ, ਇਹ ਯੈਲੋ ਕਲਰ ਚ ਆ। ਸਹੀ ਆ। ਮਾੜਾ ਜਿਹਾ ਦਿਖਾਇਓ ਚੰਗੀ ਤਰ੍ਹਾਂ।
ਤੇ ਇੱਕ ਸੂਟ ਉਹ ਵਾਲਾ, ਉਹ ਮੇਰੇ ਮਾਮੇ ਨੇ ਜਿਵੇਂ ਨਾਨਕ ਛੱਕ ਲੈ ਕੇ ਆਉਣੀ ਆ, ਮੈਂ ਇੱਥੋਂ ਹੀ ਲਿਆ ਸਾਡੇ ਸਟੋਰ ਤੋਂ ਹੀ, ਤੇ ਉਹ ਵੀ ਮੈਂ ਸਵਾ ਲੈਣਾ ਵਾ।
ਹਾਂ, ਉਹ ਉਹਨਾਂ ਨੇ ਦਿੱਤਾ। ਹਾਂ, ਉਹ ਵੀ ਸਟੋਰ ਤੋਂ ਆਪਦੇ ਸੂਟ ਸਾਰੇ ਰੈਡੀ ਹੋਏ।
ਸਾਡਾ ਲਹਿੰਗਾ ਰੈਡੀ ਹੋਣਾ ਸ਼ੁਰੂ ਹੋ ਗਿਆ ਗੋਲਡਨ ਕਲਰ ਤੇ।
ਇਹ ਰਿਸੈਪਸ਼ਨ ਤੇ ਪਾਉਣਾ ਇਹਨਾਂ ਨੇ। ਉਹ ਦੇਖੋ, ਉਧਰੋਂ ਵਰਕ ਸਟਾਰਟ ਹੋ ਗਿਆ। ਬਹੁਤ ਸੋਹਣਾ ਬਣ ਰਿਹਾ ਨਵਨੀਤ ਤੇ ਜੋਤ ਦੋਨਾਂ ਦਾ।
ਸੋ ਨਾਲ ਦੀ ਨਾਲ ਤਿਆਰ ਹੋਈ ਜਾਂਦੇ ਨੇ।
ਦੂਜੇ ਲਹਿੰਗੇ ਵੀ ਨਾਲ ਨਾਲ ਬਣੀ ਜਾਂਦੇ ਆ। ਆਹ ਦੇਖੋ, ਆ ਵੀ ਇੱਧਰ ਕਲੀਆਂ ਲੱਗੀਆਂ ਹੋਈਆਂ।
ਆ ਮੇਰਾ ਲਹਿੰਗਾ ਹੀ ਆ, ਇਹ ਮੇਰਾ ਆਲਰੇਡੀ ਲਹਿੰਗਾ ਰੈਡੀ ਹੋ ਰਿਹਾ ਹੁਣ।
ਦੇਖੋ, ਆਹ ਦੇਖੋ, ਇੱਧਰ ਵੀ ਲੱਗ ਗਿਆ, ਇੱਧਰ ਵੀ ਆ। ਆ ਦੇਖਿਓ, ਆ ਇੱਕ ਸ਼ੇਰਵਾਨੀ ਕਿਸੇ ਦਾ ਸੂਟ ਤਿਆਰ ਕੀਤਾ।
ਹਾਂ, ਇਹ ਹਜੇ ਥੋੜਾ ਬਹੁਤਾ ਬਾਹਾਂ ਰਹਿੰਦੀਆਂ ਨੇ ਲਾਉਣ ਵਾਲੀਆਂ।
ਆ ਦੇਖੋ, ਆ ਦੇਖੋ, ਬਾਹਾਂ ਇੱਧਰ ਪਈਆਂ, ਬਸ ਜੋੜਨ ਵਾਲੀਆਂ ਰਹਿ ਗਈਆਂ। ਬਹੁਤ ਸੋਹਣੀ ਚੀਜ਼ ਬਣੀ ਆ। ਆ ਦਮਨ ਦਾ ਪਾਕਿਸਤਾਨੀ ਅਨਾਰਕਲੀ ਰੈਡੀ ਹੋ ਰਹੀ ਆ।
ਆਹ ਦਮਨ ਦਾ ਇਹ ਡਾਈ ਹੋ ਗਿਆ। ਲਓ ਜੀ, ਫਾਈਨਲੀ ਸਾਡੇ ਸੂਟ ਜਾਗੋ ਵਾਲੇ ਆਪਾਂ ਸਟਿਚ ਕਰਨ ਦਿੰਨੇ ਆ। ਤੇ ਜੋਤ ਦਾ ਹੈਗਾ ਪਰਪਲ ਸੂਟ, ਤੇ ਇੱਕ ਆ ਜੋਤ ਨੇ ਬਣਾਇਆ, ਇੱਕ ਆ ਮੇਰਾ ਸੂਟ ਆ, ਇਹ ਤੁਹਾਨੂੰ ਕੱਲ ਦਿਖਾਈ ਦਿੱਤਾ ਸੀ।
ਆ ਦੇਖੋ, ਜੋਤ ਦਾ ਸੂਟ।
ਤੇ ਇਹ ਵੀ ਮੈਂ ਪਾਉਂਗੀ, ਇਹ ਮਾਮੇ ਨੇ ਦਿੱਤਾ ਮੈਨੂੰ।
ਇਹ ਕਦੋਂ ਪਾਉਣਾ ਵਾਲਾ? ਅੱਛਾ, ਬਲੈਕ ਬਣਾਤਾ ਹੈਦਰ ਨੇ।
ਤੇ ਇਹ ਬਲੈਕ ਜਾਗੋ ਤੇ ਪਾਉਣਾ ਜਿਹੜਾ ਮੇਰਾ ਸੂਟ ਇਹ ਵਾਲਾ।
ਵਾਹ ਜੀ ਵਾਹ।
ਸੋ ਤੁਸੀਂ ਸੇਮ ਇਦਾਂ ਦੇ ਰੈਡੀ ਕਰਵਾ ਸਕਦੇ ਹੋ।
ਲੈ ਵੀ ਹੈਦਰ, ਆ ਜੋਤ ਦੇ ਕੱਪੜੇ ਆ, ਦੋਨੇ ਸਲਵਾਰ ਸੂਟ ਬਣਾਉਣੇ ਆ, ਠੀਕ ਆ? ਹਾਂ, ਨਾਪ ਹੈਗਾ ਉਹਦਾ। ਇੱਕ ਮਿੰਟ ਦਿਖਾਉ। ਇੱਕ ਆਹ ਵਾ, ਇੱਕ ਆਹ ਵਾ, ਠੀਕ ਆ? ਦੇਖ ਉਹਦਾ ਨਾਪ ਚ ਕੀ ਕੀ ਚੀਜ਼ ਨਹੀਂ ਹੈਗੀ।
ਮਾਸਟਰ ਜੀ ਬੰਦਾ ਥੋੜਾ ਜਿਹਾ ਢਿੱਲਾ ਹੋਇਆ ਪਿਆ, ਪਰ ਫਿਰ ਵੀ ਕੰਮ ਕਰ ਰਿਹਾ। ਕੁਝ ਬੰਦੇ ਛੁੱਟੀ ਤੇ ਚਲੇ ਗਏ।
ਲਓ ਜੀ, ਆਪਣੇ ਦੀਪਮਾਲਾ ਪੈਣੀ ਸ਼ੁਰੂ ਹੋ ਗਈ ਆ।
ਨਾਲ ਕੜਾਹੀਆਂ ਵੀ ਚੜ ਗਈਆਂ, ਨੀਤੂ ਨੇ ਅਟੈਕ ਕਰ ਦੇਣਾ ਕੜਾਹੀਆਂ ਦੇ।
ਆਹੋ ਹਾਂ, ਮੈਂ ਕਰ ਦੇਣਾ। ਸੋ ਜਦੋਂ ਰਾਤ ਨੂੰ ਪੂਰਾ ਰੱਬ ਬਣ ਗਿਆ, ਆਪਾਂ ਤੁਹਾਨੂੰ ਦਿਖਾਵਾਂਗੇ।
ਬੁੱਲੇ ਤੂੰ ਉਹ ਕਹਾਵਤ ਸੁਣੀ, ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰੈਸ਼।
ਤੇ ਦਲਵੀਰ ਦੇ ਵਿਆਹ ਦਾ ਡੱਬਾ ਦਿਖਾਓ, ਕਾਰਡ। ਲਓ ਬਈ।
ਤੇ ਡੱਬਾ ਚੈੱਕ ਵੀ ਕਰ ਲਈਏ।
ਇਹ ਲੈਮੀਨੇਟ ਕੀਤਾ ਸਾਰਾ।
ਅੱਛਾ, ਲੈਮੀਨੇਸ਼ਨ ਕੀਤਾ ਹੋਇਆ।
ਅੱਛਾ, ਫਿਰ ਆਪਾਂ ਅੰਦਰੋਂ ਦੇਖ ਲੈਂਦੇ ਆ ਕੋਈ।
ਸੋ ਇਹ ਚ ਨਾ ਮਠਿਆਈ ਬੜੀ ਵਧੀਆ, ਆਮ ਪਾਪੜ ਵਾਲੀ ਮਠਿਆਈ ਹੈ ਵਿੱਚ। ਚਾਕਲੇਟ ਵਾਲੀ ਕਰਤੀ ਹੁਣ, ਆਮ ਪਾਪੜ ਨਹੀਂ ਕੀਤਾ।
ਚਾਕਲੇਟ ਮੈਂ ਹਜੇ ਤਾਂ ਖਾ ਕੇ ਨਹੀਂ ਦੇਖਿਆ, ਖਾ ਕੇ ਦੇਖਦੇ ਆ।
ਤੈਨੂੰ ਪਹਿਲੇ ਬਰਾੜ ਸਾਹਿਬ।
ਇਹ ਕੜਾਈ ਚੜ ਗਈ।
ਹਾਂ ਠੀਕ ਹੈ ਜੀ।
ਹਾਂ,
ਅੱਜ ਹੀ ਸ਼ੁਰੂ ਕੀਤਾ ਕੰਮ, ਅੱਜ ਹੀ ਚੱਕ ਦੇ ਜੀ ਕਹਿੰਦੇ ਸਾਰੇ ਕੰਮ।
ਆ ਦੇਖੋ, ਪੂਰੀਆਂ ਰੌਣਕਾਂ ਲੱਗ ਗਈਆਂ।
ਅੱਜ ਤਾਂ ਸਪੀਡ।
ਹੁਣ ਪਤਾ ਲੱਗਣ ਲੱਗਿਆ ਵਿਆਹ ਵਾਲਾ ਘਰ ਆ, ਭੂਆ ਵੀ ਆ। ਲੈ ਭੂਆ, ਸਤਿ ਸ਼੍ਰੀ ਅਕਾਲ।
ਉਹ ਵੀ ਮਠਿਆਈ ਘੈਂਟ ਆ।
ਆ ਰਿਹਾ ਦਲਵੀਰ ਦੇ ਵਿਆਹ ਦਾ ਕਾਰਡ।
ਨਹੀਂ, ਉਧਰੋਂ ਜਿਹੜੇ ਬਣਦੇ ਉਹਨਾਂ ਚ ਦੇ ਦੇ।
ਕਾਰਡ ਕਿੱਥੇ ਆ?
ਆ ਕੀ ਲਿਖਿਆ ਪੁੱਤ?
ਨਹੀਂ, ਕਾਰਡ ਬਾਹਰ ਹੋਊਗਾ, ਇਹ ਤਾਂ ਡੱਬਾ ਹੀ ਆ ਕੱਲਾ।
ਕਾਰਡ ਵਿੱਚ ਹੀ ਆ।
ਕਾਰਡ ਉਧਰੋਂ ਦਿਖਾਉਣੇ ਆ, ਇਹ ਤਾਂ ਕੱਲਾ ਡੱਬਾ ਹੀ ਆ।
ਕਾਰਡ ਇਹ ਕਾਰਡ ਇਹਦੇ ਵਿੱਚੋਂ ਨੂਰ ਲੈ ਗਈ, ਇਹਦੇ ਵਿੱਚੋਂ ਨੂਰ ਲੈ ਗਈ, ਉਹਨੇ ਛੁੱਟੀਆਂ ਲੈਣੀਆਂ।
ਅੱਛਾ, ਇਹ ਛੁੱਟੀਆਂ ਲੈਣੀਆਂ ਨੇ, ਸਕੂਲ ਨੂੰ ਲੈ ਗਈ, ਠੀਕ ਆ।
ਹਾਂ, ਉਹ ਮੈਡਮ ਕਹਿੰਦੇ ਵੀ ਕਾਰਡ ਲੈ ਕੇ ਆ ਜਾ, ਤੁਹਾਡੇ ਵਿਆਹ ਵਾ ਤਾਂ।
ਅੱਛਾ,
ਉਹ ਫਿਰ ਕਹਿੰਦੀ ਮੈਨੂੰ ਵੀਰੇ ਦੇ ਵਿਆਹ ਦਾ ਕਾਰਡ ਦੇਵੋ, ਉਹ ਲੈ ਕੇ ਗਈ।
ਠੀਕ ਆ।
ਰੈਡੀ ਕਰਾਉਣ ਲੱਗੇ ਆ। ਨਾਪ ਦਿੰਦਾ, ਦੇਖੋ ਕਿੰਨੀਆਂ ਸ਼ਰਾਰਤਾਂ ਕਰਦਾ ਹੈ।
ਬਿਲਕੁਲ ਸਿੱਧਾ ਕਰ ਲੈ।
ਸਿੱਧਾ ਸਿੱਧਾ ਯੁਵਰਾਜ।
ਇੰਨਾ ਕੁਛ ਨਹੀਂ ਕਰਨਾ, ਫਿਰ ਟਾਈਮ ਤੈਨੂੰ ਹੀ ਵੱਧ ਲੱਗੀ ਜਾਂਦਾ।
ਇਹ ਤਾਂ ਐਂ ਕਰਦਾ ਡਾਕਟਰ ਨਹੀਂ ਇੰਜੈਕਸ਼ਨ ਲਾਉਂਦਾ ਹੁੰਦਾ।
ਨਹੀਂ, ਇਹ ਹੱਸਦਾ ਬਹੁਤ ਹੁੰਦਾ ਜਿਹਦੇ ਸਰੀਰ ਨੂੰ ਹੱਥ ਲਾਓ।
ਯੁਵਰਾਜ।
ਸਾਨੂੰ ਕੀ, ਤੈਨੂੰ ਟਾਈਮ ਹੀ ਵੱਧ ਲੱਗੀ ਜਾਂਦਾ।
ਚੁੱਪ ਕਰ ਦੋ, ਚੁੱਪ, ਹੱਸਣਾ ਨਹੀਂ।
ਆਹ ਦੇਖੋ ਯੂਵੀ ਦਾ ਕੁੜਤਾ ਪਜਾਮਾ।
ਆ ਜੈਕਟ,
ਆਹ ਮੇਰੀ ਵੀ ਜੈਕਟ ਸੇਮ ਆ ਤੇ ਯੂਵੀ ਦਾ ਕੁੜਤਾ ਪਜਾਮਾ ਵੀ ਸੇਮ ਆ ਉਦਾਂ ਦਾ ਹੀ। ਉਹ ਵਿਆਹ ਵਾਲਾ ਮੁੰਡਾ ਬੈਠਾ ਆਪਣਾ ਉਧਰ। ਵੀ ਦਾ ਆਹ ਕੋਟ ਪੈਂਟ ਹੋ ਗਿਆ ਰਿਸੈਪਸ਼ਨ ਲਈ ਤੇ ਆਹ ਦਲਵੀਰ ਦੇ ਨਾਲ ਦਾ ਇਹ ਹੈਗਾ ਆਨੰਦ ਕਾਰਜ ਵਾਲੇ ਦਿਨ ਲਈ, ਸਰਵਾਲਾ ਸਾਹਿਬ ਦਾ।
ਆ ਸ਼ਰਟ।
ਸਰਵਾਲਾ ਸਾਹਿਬ ਮੂੰਹ ਇਹਨੂੰ ਕਰੋ। ਸਰਵਾਲਾ ਸਾਹਿਬ, ਸਰਵਾਲਾ ਸਾਹਿਬ ਗੁੱਸੇ 'ਚ ਬੈਠੇ, ਭੁੱਖ ਲੱਗੀ ਇਹਨਾਂ ਨੂੰ। ਲਓ ਜੀ, ਹੁਣ ਐਮਬੀਡੀ ਮਾਲ ਪਹੁੰਚ ਗਿਆ। ਸ਼ਾਪਿੰਗ ਉੱਥੋਂ ਕੰਪਲੀਟ ਹੋ ਗਈ, ਯੂਵੀ ਦੇ ਕੱਪੜੇ ਹੋ ਗਏ।
ਆਹ ਦੇਖੋ, ਵੈਲੈਂਟਾਈਨ ਡੇ ਦੇ ਡੈਕੋਰੇਸ਼ਨਸ ਦੇਖੋ।
ਹਾਂ ਦੇਖੋ ਜੀ, ਵੈਲੈਂਟਾਈਨਸ ਡੇ ਤੇ ਯੁਵਰਾਜ
ਇਹ ਪਾਪਾ ਯੂ ਵੀ ਇੱਕ ਯੂ ਵੀ ਆਹ ਸੀ।
ਐਮਬੀਡੀ ਮਾਲ ਪਹੁੰਚ ਗਿਆ। ਇੱਕ ਯੂਵੀ ਵਰਗਾ ਇਹ ਆ।
ਦੋਨੇ ਮੰਮੀਆਂ ਵਾਸਤੇ ਗਿਫਟ ਲੈਣ ਲੱਗਿਆ, ਵਾਚ ਲੈਣ ਲੱਗਿਆ, ਘੜੀ ਦੇਖੋ।
ਹੂੰ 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 ਆਹ ਦੇਖੋ, ਸਰਪ੍ਰਾਈਜ਼ ਗਿਫਟ ਦੇਣ ਲੱਗਿਆ ਸੀ ਹਨਾ। ਪੁੱਤ ਨਾ ਪੰਗੇ ਨਾ ਲੈ ਤੂੰ। ਆਹ ਦੇਖੋ, ਯੁਵਰਾਜ ਲੇਡੀਜ਼ ਵਾਚ ਪਹਿਨਦਾ ਹੋਇਆ ਪਸੰਦ ਕਰ ਰਿਹਾ।
ਐ ਸੋਹਣੀ ਆ।
ਠੀਕ ਆ, ਦੋ ਘੜੀਆਂ ਸਿਲੈਕਟ ਹੋ ਗਈਆਂ,
ਇੱਕ ਆ ਮਾਸੀ ਦੀ ਆ ਤੇ ਆ ਮੰਮੀ ਦੀ।
ਟੌਮੀ ਦੀ ਇੱਕ ਤੇ ਦੂਜੀ ਕਿਹੜੀ ਆ? ਐਨੀ ਗੱਲ ਦੋਨੋਂ ਹੀ ਘੈਂਟ ਆ ਪੂਰੀਆਂ ਹਨਾ। ਮਾਸੀ ਦੀ ਆਹ ਵਾਲੀ ਆ, ਹਾਂ ਮੰਮੀ ਦੀ ਹਨਾ।
ਆ ਮਾਸੀ ਨੇ ਲਈ ਆ, ਆ ਮੰਮੀ ਨੇ ਲਈ ਆ।
ਬਾਕੀ ਪੁੱਛ ਲੈਣਗੇ ਮੰਮੀ ਮਾਸੀ ਨੂੰ ਕਿਹੜੀ ਪਸੰਦ ਆਉਂਦੀ ਘਰੇ ਜਾ ਕੇ।
ਦੋਨਾਂ ਜਿਹੜੀ ਮਰਜ਼ੀ ਲੈਣਗੇ। ਅਸੀਂ ਜਿਹੜੀ ਸੋਚਦੇ ਆ ਵੀ ਆ ਮੰਮੀ ਨੂੰ ਦਵਾਂਗੇ, ਮਾਸੀ ਨੂੰ ਦਵਾਂਗੇ।
ਹੂੰ ਹੂੰ ਦੁੱਲੇ ਨੇ ਗਿਫਟ ਕੀਤਾ ਵਿਆਹ ਦੀ ਖੁਸ਼ੀ 'ਚ। ਵੀ ਆਪਦੇ ਲਈ ਸ਼ਾਪਿੰਗ ਕਰ ਰਿਹਾ ਯੁਵਰਾਜ। ਇਹ ਕੀ ਆ ਓਏ? ਓਏ ਤਾਂ ਕੁੜੀਆਂ ਵਾਲਾ ਕੰਜਰਾ। ਮਾਸੀ ਹੋਰੇ ਦੇਖਦੇ ਆ ਕੀ ਲੱਭ ਰਹੀਆਂ। ਪਰਸ ਸੀ ਇਧਰੋਂ, ਮੈਨੂੰ ਲੱਗਦਾ ਪਰਸ ਲੱਭ ਰਿਹਾ ਨਹੀਂ ਤਾਂ। ਕੀ ਲੱਭਦੇ ਆ? ਕੀ ਲੱਭ ਰਹੇ ਹੋ? ਆ ਗਏ ਯੁਵਰਾਜ, ਉਰੇ ਆਓ।
ਮੈਂ ਤਾਂ ਨਾ ਵਿਆਹ ਵਾਲੇ ਦਿਨ ਜਿਹੜੇ ਬੂਟ ਹੀ ਪਾ ਲੈਣੇ ਥੱਲੋਂ ਦੀ ਲਹਿੰਗੇ ਦੇ ਨਾਲ।
ਹਾਂ, ਅੱਛਾ ਚਲੋ ਚੱਲੀਏ, ਬਹੁਤ ਲੇਟ ਆ ਹੁਣ।
ਚੀਜ਼ ਆ।
ਆ ਜਾਓ, ਸ਼ਾਪਿੰਗ ਬਹੁਤ ਹੋ ਗਈ।
ਚਲੋ।
ਯੂਵੀ ਨੂੰ ਭੁੱਖ ਲੱਗੀ ਹੋਈ ਆ। ਠੀਕ ਹੈ ਯੂਵੀ, ਕੀ ਕਹਿੰਦਾ?
ਹੋਰ ਬਹੁਤ ਟਾਈਮ ਹੋ ਗਿਆ।
ਯੂਵੀ ਨੂੰ ਲੱਗੀ ਹੈ ਟੂ ਮੱਚ ਭੁੱਖ ਤੇ ਰੌਲਾ ਹੀ ਰੌਲਾ, ਰੌਲਾ ਹੀ ਰੌਲਾ, ਰੌਲਾ ਹੀ ਰੌਲਾ। ਅਸੀਂ ਕਹਿਤਾ ਘਰੇ ਯੂਵੀ, ਅਸੀਂ ਫੋਨ ਕਰਤਾ ਸਾਰਿਆਂ ਨੂੰ ਵੀ ਪਲੇਟਾਂ ਲੈ ਕੇ ਗੇਟ 'ਤੇ ਖੜ ਜਾਓ ਵੀ ਯੂਵੀ ਨੂੰ ਭੁੱਖ ਲੱਗੀ ਹੋਈ ਆ। ਪਹੁੰਚ ਗਏ, ਬਸ ਪਹੁੰਚ ਗਏ। ਚਲੋ ਵੀ ਖਿੱਚ ਦਿਓ ਸਲੇਮਪੁਰ ਨੂੰ ਗੱਡੀ। ਲਓ ਜੀ, ਪਹੁੰਚ ਗਏ ਫਾਈਨਲੀ ਘਰੇ। ਜਨਰੇਟਰ ਚੱਲ ਰਿਹਾ, ਲੱਗਦਾ ਲਾਈਟ ਬੰਦ ਆ। ਸੋ ਰੌਣਕਾਂ ਦੇਖ ਲਓ, ਸਾਰੇ ਪਹੁੰਚ ਗਏ ਭੈਣ ਭਰਾ। ਦੁੱਲੇ ਦੇ ਵਿਆਹ ਦੀਆਂ ਰੌਣਕਾਂ। ਆਜੋ ਚੱਲਦੇ ਆ, ਮਿਲਾਉਣੇ ਆ ਤੁਹਾਨੂੰ ਸਾਰਿਆਂ ਨਾਲ।
ਤਾਂ ਬੀੜੀ ਵੇ ਵੀਰਾ, ਬਾਗਾਂ ਵੱਲ ਜਾਵੀਂ ਵੇ। ਕੋੜਾ ਤਾਂ ਬੀੜੀ ਵੇ ਵੀਰਾ, ਬਾਗਾਂ ਵੱਲ ਜਾਵੀਂ ਵੇ।
ਘੋੜਾ ਤਾਂ ਬੀੜੀ ਵੇ ਵੀਰਾ, ਬਾਗਾਂ ਵੱਲ ਜਾਵੀਂ ਵੇ।
ਉਹਨੇ ਤਾਂ ਬਖਸ਼ਿਆ ਵੀਰਾ ਫੁੱਲਾਂ ਦਾ ਸਿਹਰਾ ਵੇ। ਉਹਨੇ ਤਾਂ ਬਖਸ਼ਿਆ ਵੇ ਵੀਰਾ ਫੁੱਲਾਂ ਦਾ ਸਿਹਰਾ ਵੇ।
ਉਹਨੇ ਤਾਂ ਬਖਸ਼ਿਆ ਵੀਰਾ ਫੁੱਲਾਂ ਦਾ ਸਿਹਰਾ ਵੇ। ਉਹਨੇ ਤਾਂ ਬਖਸ਼ਿਆ ਵੀਰਾ ਫੁੱਲਾਂ ਦਾ ਸਿਹਰਾ
ਘੋੜਾ ਤਾਂ ਬੀੜੀ ਵੇ ਵੀਰਾ, ਸਹੁਰਿਆਂ ਵੱਲ ਜਾਵੀਂ ਵੇ। ਘੋੜਾ ਤਾਂ ਬੀੜੀ ਵੇ ਵੀਰਾ, ਸਹੁਰਿਆਂ ਵੱਲ ਜਾਵੀਂ ਵੇ।
ਘੋੜਾ ਤਾਂ ਬੀੜੀ ਵੇ ਵੀਰਾ, ਸਹੁਰਿਆਂ ਵੱਲ ਜਾਵੀਂ ਵੇ। ਘੋੜਾ ਤਾਂ ਬੀੜੀ ਵੇ ਵੀਰਾ, ਸਹੁਰਿਆਂ ਵੱਲ ਜਾਵੀਂ ਵੇ।
ਉੱਥੇ ਤਾਂ ਬੈਠੀ ਵੇ ਵੀਰਾ ਸੱਸ ਜੋ ਤੇਰੀ ਵੇ। ਉੱਥੇ ਤਾਂ ਬੈਠੀ ਵੇ ਵੀਰਾ ਸੱਸ ਜੋ ਤੇਰੀ ਵੇ।
ਉੱਥੇ ਤਾਂ ਬੈਠੀ ਵੇ ਵੀਰਾ ਸੱਸ ਜੋ ਤੇਰੀ ਵੇ। ਉੱਥੇ ਤਾਂ ਬੈਠੀ ਵੇ ਵੀਰਾ ਸੱਸ ਜੋ ਤੇਰੀ ਵੇ।
ਉਹਨੂੰ ਤਾਂ ਜਾ ਕੇ ਵੇ ਵੀਰਾ ਸੀਸ ਨਵਾਵੀਂ ਵੇ। ਉਹਨੂੰ ਤਾਂ ਜਾ ਕੇ ਵੇ ਵੀਰਾ ਸੀਸ ਨਵਾਵੀਂ ਵੇ।
ਉਹਨੂੰ ਤਾਂ ਜਾ ਕੇ ਵੇ ਵੀਰਾ ਸੀਸ ਨਵਾਵੀਂ ਵੇ। ਉਹਨੂੰ ਤਾਂ ਜਾ ਕੇ ਵੇ ਵੀਰਾ ਸੀਸ ਨਵਾਵੀਂ ਵੇ।
ਉਹਨੇ ਤਾਂ ਬਖਸ਼ਿਆ ਵੇ ਵੀਰਾ ਬੇਟੀ ਦਾ ਡੋਲਾ ਵੇ। ਉਹਨੇ ਤਾਂ ਬਖਸ਼ਿਆ ਵੇ ਵੀਰਾ ਬੇਟੀ ਦਾ ਡੋਲਾ ਵੇ।
ਉਹਨੇ ਤਾਂ ਬਖਸ਼ਿਆ ਵੇ ਵੀਰਾ ਬੇਟੀ ਦਾ ਡੋਲਾ ਵੇ। ਉਹਨੇ ਤਾਂ ਬਖਸ਼ਿਆ ਵੇ ਵੀਰਾ ਬੇਟੀ ਦਾ ਡੋਲਾ ਵੇ।
ਚਲੋ ਚਲੋ ਜਸਵੀਰ, ਚੱਲ ਬਈ। ਆਏ ਮਾਰਦੀ ਫੂਕਾ, ਫੂਕ ਨਿਕਲ ਜਾਣੀ ਐ।
ਬਹੁਤ ਉਹ ਯੂ ਵੀ
ਉਹ ਬਹਿ ਕੇ ਗਾਣੇ ਹੀ ਗਾ ਲਓ ਤੁਸੀਂ।
ਉਹ ਗਾਣਾ ਲੱਗ ਗਿਆ ਦੋਨੀ ਮਾਰਦਾ।
ਕੋਈ ਨਹੀਂ ਲੱਗਣਾ ਭਾਜੀ, ਚੈੱਪ ਹੀ ਆ ਉਹ ਚ।
ਫਿਰ ਬਦਲੋ ਗਾਣਾ।
ਲਗਾ ਸਕਦੇ ਆ ਉੱਥੋਂ, ਅਗਲਾ ਗਾਣਾ ਪਤਾ ਨਹੀਂ ਕਿਹੜਾ ਆਊ।
ਇੱਕ ਤੂੰ ਮੈਨੂੰ ਸਿਖਾਇਆ ਸੀ ਉਹ ਵਾਲਾ ਐਂ ਕਰਕੇ ਜੂਵੀ।
ਹੂੰ। ਆ ਜਾਓ ਜਸੀਰ ਫੁੱਫੜ ਜੀ, ਆ ਜਾਓ ਤੁਸੀਂ ਵੀ, ਸੰਗੀ ਕੋ ਜਾਂਦੇ ਆ। ਆ ਜਾਓ, ਆ ਜਾਓ। ਸਾਡਾ ਅਸੀਂ ਆਹ ਸਟਾਈਲ ਨਵਾਂ ਹੀ ਆ। ਮੁੰਡਾ ਨਾ ਡਿੱਗ ਪਏ।
ਤੈਨੂੰ ਸੜ ਤੂੰ ਆਪ ਨਹੀਂ ਲੱਗਦਾ।
ਸਾਡੇ ਹੱਥ ਲਈ ਕਰ ਬੀਬੀ, ਤੁਸੀਂ ਹੱਥ ਫੜਾ ਤੂੰ। ਚੱਲ ਐਂ ਕਰ, ਤਿੰਨੇ ਜਣੇ ਹੱਥ ਫੜ ਲਓ, ਐ ਹਿਸਾਬ ਨਾਲ ਘੁੰਮਿਓ। ਚੱਲ
ਬਸ ਇੰਨੀ ਕੀ, ਇੰਨੀ ਕੀ।
ਘੁੰਮਦੇ ਹੁੰਦੇ ਆ, ਘੁੰਮਦਾ ਹੀ ਨਹੀਂ ਉਹ।
ਥੱਕ ਗਈਆਂ
ਜਿਹੜੇ ਦੋ ਰਹਿ ਗਏ ਉਹ ਪੂਰੇ ਕਰ ਲਈਏ।
ਹੈ?
ਗੀਤ ਗਾ ਲਈਏ, ਦੋ ਪੂਰੇ ਰਹਿ ਗਏ ਜਿਹੜੇ ਉਹ ਕਰ
ਗੀਤ ਰਹਿੰਦੇ ਆ, ਚਲੋ ਆ ਜਾਓ, ਚਲੋ ਆਇਓ ਤੁਸੀਂ ਵੀ ਅੰਦਰ।
ਚਲੋ
ਹੋਰ ਕੀ।
ਭੰਗੜਾ ਓਵਰ।
ਸੋ ਦੇਖੋ ਸਾਰੇ ਜਾਣੇ ਪਹੁੰਚੇ ਹੋਏ ਆ।